ਤਲਵੇ ਨਹੀਂ ਕਿ ਸਾਡੀ ਰਹਿਤ ਨਾਲ ਸਾਡੀ ਰੌ ਰੀਤ ਦੇ ਨਾਲ ਤੇ ਸਾਨੂੰ ਸਿਧਾਂਤ ਤੋਂ ਹੀ ਅਸੀਂ ਟੁੱਟ ਜਾਈਏ ਇਸ ਕਰਕੇ ਕੇਸਾਂ ਦੀ ਬੇਦਵੀ ਨਾ ਕਰੋ ਇਹ ਪਹਿਨਣ ਤੋਂ ਗੱਲ ਚੱਲਦੀ ਹੈ ਗੁਰਦੇਵ ਕਹਿੰਦੇ ਉਹ ਪਹਿਨਣਾ ਖੁਸ਼ੀ ਨੂੰ ਖੁਆਰ ਕਰਨਾ ਹੈ ਜਿੱਥੇ ਤਨ ਪੀੜਿਆ ਜਾਵੇ ਤੇ ਮਨ ਚ ਪਾਪ ਚੱਲੇ ਆ ਦੋ ਗੱਲਾਂ ਤੇ ਧਿਆਨ ਦਿਓ ਤੁਹਾਡੇ ਪਹਿਨਣ ਨਾਲ ਤੁਹਾਡਾ ਸਰੀਰ ਤੰਗ ਹੋਵੇ ਤੁਹਾਡੇ ਪਹਿਨਣ ਦੇ ਨਾਲ ਤੁਹਾਡੇ ਕੱਪੜਿਆਂ ਨੂੰ ਦੇਖ ਕੇ ਸਾਹਮਣੇ ਵਾਲੇ ਵਿਅਕਤੀ ਦੇ ਮਨ ਚ ਪਾਪ ਚੱਲੇ ਵਾਸ਼ਨਾ ਪੈਦਾ ਹੋਵੇ ਇਹ ਹਾਜਾ ਨਾ ਪੈਨੋ ਤੁਹਾਡੇ ਮਨ ਚ ਹੰਕਾਰ ਪੈਦਾ ਹੋ ਜੇ ਵੀ ਮੈਂ ਤਾਂ ਬਹੁਤ ਵਧੀਆ ਚੀਜ਼ ਪਾਈ ਆ ਸਤਸੰਗਤ ਸਾਡੇ ਸਤਗੁਰਾਂ ਨੇ ਘੁੰਡ ਪ੍ਰਥਾ ਨੂੰ ਖਤਮ ਕੀਤਾ ਇਹ ਗੁਰੂ ਨਾਨਕ ਦਾ ਹੀ ਘਰ ਹੈ ਜਿੱਥੇ ਘੁੰਡ ਪ੍ਰਥਾ ਖਤਮ ਹੋਈ ਹੈ ਨਹੀਂ ਬੀਬੀਆਂ ਵੱਡੇ ਵੱਡੇ ਘੁੰਡ ਕੱਢ ਕੇ ਰੱਖਦੀਆਂ ਸੀ ਐਵੇਂ ਕਦੇ ਕਿਸੇ ਕੰਧ ਚ ਵਜਣਾ ਕਦੇ ਕਿਸੇ ਕੋਲੇ ਚ ਵਜਣਾ ਸਤਗੁਰ ਨੇ ਇਹ ਕਹਿ ਦਿੱਤਾ ਵੀ ਜੇ ਮੇਰੇ ਦਰਬਾਰ ਵਿੱਚ ਬੈਠਣਾ ਹੈ ਤੇ ਘੁੰਡ ਨਹੀਂ ਕੱਢ ਕੇ ਆਉਣਾ ਪਰਦਾ ਨਹੀਂ ਕਰਨਾ ਸਿੱਖ ਬੀਬੀ ਨੇ ਘੁੰਡ ਦੀ ਪ੍ਰਥਾ ਨੂੰ ਖਤਮ ਕੀਤਾ ਗੁਰੂ ਮਹਾਰਾਜ ਜੀ ਨੇ ਪਿਆਰਿਓ ਘੁੰਡ ਦੀ ਪ੍ਰਥਾ ਖਤਮ ਕੀਤੀ ਸੀ ਇਹ ਨਹੀਂ ਸੀ ਕਿ ਬੀਬੀ ਚੁੰਨੀ ਹੁਣ ਘਰ ਹੀ ਰੱਖ ਕੇ ਤੁਰੇ ਫਿਰੇ ਆਖੋ ਸਤਨਾਮ ਸ੍ਰੀ ਵਾਹਿ ਜੇ ਤੁਸੀਂ ਕੋਈ ਵੀ ਸਾਨੂੰ ਗੁਰੂ ਦੀ ਖੁਸ਼ੀ ਮਿਲ ਗਈ ਅਸੀਂ ਦੇਖੀਦਾ ਹੈ ਭੈਣਾਂ ਬੱਚੀਆਂ ਆਉਂਦੀਆਂ ਐ ਐਕਟਿਵ ਵਾਤੇ ਉਹ ਵਿੱਚੋਂ ਚੁੰਨੀ ਕੱਢਦੀਆਂ ਮੱਥਾ ਟੇਕ ਕੇ ਫੇਰ ਵਿੱਚ ਹੀ ਰੱਖ ਦਿੰਦੀਆਂ ਔਰ ਹੁਣ ਸਮਾਂ ਨਹੀਂ ਹੈ ਇਹ ਵਿਸਤਾਰ ਨਾਲ ਜਿਹੜੇ ਲੋਕ ਕਹਿੰਦੇ ਨਾ ਵੀ ਰਾਹੁ ਪਾਰੀ ਹੈ ਕੇਤੂ ਪਾਰੀ ਵੈਸੇ ਅਸੀਂ ਲੋਕ ਵਿਸ਼ਵਾਸ ਨਹੀਂ ਕਰਦੇ ਪਰ ਜਿਹੜੇ ਇਸ ਗੱਲ ਨੂੰ ਜਾਣਨ ਵਾਲੇ ਹਨ ਇਹ ਵਿਦਿਆ ਪੜ੍ਹੀ ਹੈ ਜਿਨ੍ਹਾਂ ਨੇ ਜੋ ਵਿਅਕਤੀ ਆਪਣਾ ਸਿਰ ਢਾਕੇ ਰੱਖਦਾ ਹੈ ਹਮੇਸ਼ਾ ਸਾਨੂੰ ਤਾਂ ਇਹ ਹੁਕਮ ਆ ਵੀ ਜੇ ਬਾਥਰੂਮ ਵਿੱਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ ਤੇ ਅਸੀਂ ਗਲੀਆਂ ਬਾਜ਼ਾਰਾਂ ਤੁਰੇ ਫਿਰਦੇ ਹਾਂ ਜੇ ਬਾਥਰੂਮ 'ਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ ਤੇ ਅਸੀਂ ਤਾਂ ਬਾਹਰ ਤੁਰੇ ਫਿਰਦੇ ਹਾਂ ਗੁਰਮਖੋ ਆਓ ਮੋੜਾ ਪਾਈਏ ਐਸਾ ਨਹੀਂ ਜਿਹੜਾ ਵਿਅਕਤੀ ਸਿਰ ਢਾਕੇ ਰੱਖਦਾ ਹੈ ਉਹਦੇ ਤੇ ਕਦੇ ਰਾਹੂ ਤੇ ਕੇਤੂ ਭਾਰੀ ਨਹੀਂ ਹੁੰਦੇ ਇਹ ਗੱਲ ਬਹੁਤ ਮੰਨੇ ਪਰ ਮੰਨੇ ਸਮੁੰਦਰੀ ਕ ਵਿਗਿਆਨ ਵਿਦਿਆ ਦੇ ਮਹਾਨ ਧਨੀ ਗੱਲ ਕਹਿੰਦੇ ਜਿਹੜੇ ਸਮੁੰਦਰੀ ਕ ਵਿਦਿਆ ਨੂੰ ਜਾਣਦੇ ਨਾ ਇੱਕ ਜੋਤਿਸ਼ੇ ਬਹੁਤ ਵੱਡੀ ਵਿਦਿਆ ਹੈ ਵਿਗਿਆਨ ਹੈ ਉਹ ਇਹ ਗੱਲ ਮੰਨਦੇ ਕਿ ਉਹਨਾਂ ਦੀਆਂ ਅੱਧੀਆਂ ਬੁਰੀਆਂ ਅੱਧੀਆਂ ਬੁਰਾਈਆਂ ਉਹਨਾਂ ਦੇ ਅੱਧੀਆਂ ਮੁਸੀਬਤਾਂ ਟਲ ਜਾਂਦੀਆਂ ਜਿਹੜਾ ਵਿਅਕਤੀ ਹਰ ਵਕਤ ਸਿਰ ਟਾਕੇ ਰੱਖਦਾ ਮੈਂ ਪਹਿਲਾਂ ਵੀ ਇਸ ਜਗ੍ਹਾ ਤੋਂ ਇਹ ਆ ਬਚਨ ਕੀਤਾ ਵੀ ਇਹ ਜਿਹੜਾ ਸਿਰ ਹੈ ਸਿਰ ਤੇ ਬੰਨੀ ਦਸਤਾਰ ਇਹਨੂੰ ਗੁਰੂ ਮਹਾਰਾਜ ਜੀ ਦਾ ਤਾਜ ਜਾਣੋ ਪਹਿਣਾ ਆਪਣੇ ਬੱਚਿਆਂ ਨੂੰ ਕਹੋ ਵੀ ਧੀਏ ਨੰਗੇ ਸਿਰ ਬਾਹਰ ਨਹੀਂ ਜਾਣਾ ਆ ਚੁੰਨੀ ਨਾ ਸਮਝੀ ਇਹਨੂੰ ਮਾਤਾ ਗੁਜਰੀ ਦਸਵੇਂ ਪਾਤਸ਼ਾਹ ਮਾਤਾ ਸਹਿਬ ਕੌਰ ਦੇ ਦੋਨੇ ਹੱਥ ਸਮਝੀ ਤੇਰੇ ਸਿਰ ਤੇ ਆ ਚੁੰਨੀ ਨਹੀਂ ਹੈ ਇਹ ਔਰ ਜਿਹਦੇ ਸਿਰ ਦੇ ਉੱਤੇ ਮਾਤਾ ਜੀ ਦੇ ਹੱਥ ਹੋਣ ਧਨਮਤਾ ਸਾਹਿਬ ਕੌਰ ਜੀ ਦੇ ਮਾਤਾ ਗੁਜਰੀ ਜੀ ਦੇ ਉਹ ਬੱਚਿਆਂ ਦੀ ਰਾਖੀ ਫਿਰ ਮਾਤਾ ਕਰਦੀ ਹੈ ਮਾਂ-ਬਾਪ ਨੂੰ ਕਰਨ ਦੀ ਲੋੜ ਨਹੀਂ ਪੈਂਦੀ ਫਿਰ ਮਾਂ-ਬਾਪ ਨੂੰ ਉਹਨਾਂ ਦੀ ਰਾਖੀ ਕਰਨ ਦੀ ਲੋੜ ਨਹੀਂ ਪੈਂਦੀ ਇਸ ਕਰਕੇ ਮਾਹੌਲ ਬਣਾਈਏ ਲੋਕ ਕਹਿਣ ਅਸੀਂ ਲੋਕਾਂ ਨੂੰ ਨਹੀਂ ਬੋਲਣ ਦਿੰਦੇ ਆਪਣੇ ਬੱਚਿਆਂ ਨੂੰ ਆਪ ਨਹੀਂ ਝੜਕਣਾ ਆਂਡੀਆਂ ਗਵਾਂਡੀਆਂ ਦਾ ਅਸੀਂ ਡਰ ਚੱਕ ਦਿੱਤਾ ਤਾਏ ਚਾਚੀਆਂ ਦਾ ਅਸੀਂ ਡਰ ਚੱਕ ਦਿੱਤਾ ਤੇ ਜਦੋਂ ਸਾਰਿਆਂ ਦਾ ਡਰੇ ਖਤਮ ਹੋ ਗਿਆ ਬੱਚਾ ਕਹਿੰਦਾ ਮੈਨੂੰ ਡਰੇ ਕਿਸੇ ਦਾ ਨਹੀਂ ਫਿਰ ਥੋੜਾ ਜਿਹਾ ਵੱਡਾ ਹੁੰਦਾ ਮਾਪੇ ਦਾ ਵੀ ਨਹੀਂ ਡਰ ਕਰਦਾ ਕੰਧਾਂ ਵਿੱਚ ਸਿਰ ਮਾਰ ਕੇ ਰੋਂਦੀ ਦੇਖੇ ਮਾਪੇ ਖੈਰ ਇਹ ਬਚਨ ਧਿਆਨ ਚ ਰੱਖਣਾ ਜਿੱਤ ਪੈਦਾ ਤਨ ਪੀੜਿਆ ਮਨ ਮੈਂ ਚੱਲੇ ਵਿਕਾਰ ਪਿਆਰਿਓ ਉਹ ਬਾਣੇ ਨਾ ਪਹਿਨੀਏ ਉਹ ਕੱਪੜੇ ਪਹਿਣਾ ਨਾ ਪਹਿਨੋ ਉਹ ਵੀਰੋ ਉਹ ਵਸਤਰ ਨਾ ਪਹਿਨੋ ਜਿਹਦੇ ਨਾਲ ਤੁਹਾਡਾ ਸਰੀਰ ਤੰਗ ਰਹੇ ਤੇ ਦੇਖਣ ਵਾਲੇ ਤੇ ਆਪਣੇ ਮਨ ਵਿੱਚ ਪਾਪ ਚੱਲ ਪਵੇ ਪਾਪ ਚੱਲ ਪਵੇ ਕਿਉਂਕਿ ਮਨੁੱਖੀ ਅੱਖ ਹੈ ਇਹ ਪਾਪ ਜਾਦਾ ਦੇਖਦੀ ਹੈ ਸੱਚ ਘੱਟ ਦੇਖਦੀ ਹੈ ਤੇ ਇਸ ਕਰਕੇ ਗੁਰਦੁਆਰੇ ਸਹਿਬਾਨਾਂ ਚ ਉਹ ਲਿਬਾਸ ਪਾ ਕੇ ਆਈਏ ਜਿਸ ਲਿਬਾਸ ਦੇ ਨਾਲ ਸਾਨੂੰ ਗੁਰੂ ਸਾਹਿਬ ਹੁਕਮ ਕਰਦੇ ਹਨ ਇਹ ਗੱਲ ਗੁਰੂ ਨਾਨਕ ਸਾਹਿਬ ਆਪਣੇ ਪਿਤਾ ਜੀ ਨੂੰ ਕਹਿੰਦੇ ਪਿਤਾ ਜੀ ਇੱਕ ਕਸਵੱਟੀ ਹੈ ਗੁਰਮਤ ਦੀ ਕਿ ਬਾਬਾ ਹੋਰ ਪਹਿਨਣ ਖੁਸ਼ੀ ਖੁਵਾਰ ਹੋਰ ਸਭ ਪਹਿਨਣਾ ਖੁਸ਼ੀ ਨੂੰ ਖੁਵਾਰ ਕਰਨ ਵਾਲਾ ਹੈ ਜਿਤ ਪੈਦਾ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ ਜਿਹਨੂੰ ਪਹਿਨਣ ਦੇ ਨਾਲ ਮਨ ਪੀੜਿਆ ਜਾਵੇ ਤਨ ਪੀੜਿਆ ਜਾਵੇ ਮਨ ਚ ਵਿਕਾਰ ਚੱਲੇ ਉਹ ਨਹੀਂ ਪਹਿਨਣਾ ਅੱਜ ਕੱਲ ਬਹੁਤ ਹੋ ਗਿਆ ਫੀਟਿੰਗ ਵਾਲੇ ਕੱਪੜੇ ਪਾਉਣੇ ਬੱਚਿਆਂ ਚ ਵੀ ਬੱਚਿਆਂ ਚ ਵੀ ਪਿਆਰੋ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨਾ ਗੁਰੂ ਦੀ ਗੱਲ ਮੰਨਣੀ ਪੈਣੀ ਆ ਕਈ ਕਹੀ ਜਾਂਦੇ ਅਸੀਂ ਬਾਣੀ ਪੜ੍ਹਦੇ ਸਾਡਾ ਕੰਮ ਨਹੀਂ ਬਣਦਾ ਬਾਣੀ ਇਕੱਲਾ ਪੜ੍ਹੀ ਜਾਓਗੇ ਥੋੜੀ ਨਾ ਵੀ ਗੁਰੂ ਦੀ ਹੋਰ ਗੱਲ ਮੰਨਣੀ ਹੋਣੀ ਹੈਗੀ ਵੀ ਨੰਗੇ ਸਿਰੇ ਬਜ਼ਾਰਾਂ 'ਚ ਤੁਰੇ ਫਿਰੀ ਜਾਣਾ ਅਲ-ਮਲ ਖਾਈ ਜਾਣਾ ਜਿਹੜੀਆਂ ਚੀਜ਼ਾਂ ਕੁੱਤੇ ਬਿੱਲੇ ਵੀ ਨਹੀਂ ਖਾਂਦੇ ਉਹ ਵੀ ਖਾਈ ਜਾਣੀਆਂ ਤੇ ਸਾਧ ਸੰਗ ਫਿਰ ਥੋੜਾ ਗੁਰੂ ਦੀ ਕਿਰਪਾ ਹੋਣੀ ਜੇ ਗੁਰੂ ਦੀ ਕਿਰਪਾ ਲੈਣੀ ਹੈ ਭਾਈ Guide, गुर गुर <im benim> मीत ਚਲੋ ਗੁਰ ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਮੀਤ ਚਲੋ ਗੁਰ ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਮੀਤ ਚਲੋ ਗੁਰ ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਮੀਤ ਚਲੋ ਗੁਰ ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੈ